ਸਿਵਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਿਵ ਸੈਨਾ ਵਾਲੇ ਕਹਿੰਦੇ ਭਿੰਡਰਾਂ ਵਾਲੇ ਦਾ ਪੁਤਲਾ ਫੂਕਣਾ 6 ਜੂਨ ਨੂੰ ਪੁਤਲਾ ਫੂਕਣ ਤੋਂ ਪਹਿਲਾਂ ਵੀਰਿਆ ਆਪਣਾ ਜਿਹੜਾ ਆਹ ਕੰਮ ਆ ਇਹ ਕਰੋ ਉਹਦਾ ਪੁਤਲਾ ਹੀ ਤੁਸੀਂ ਫੂਕ ਲੋਗੇ ਨਾ ਹੋਰ ਤੇ ਨਹੀਂ ਨਾ ਕੁਝ ਕਰ ਸਕਦੇ ਸਿੰਘਾਂ ਨੂੰ ਤੁਸੀਂ ਕੁਝ ਨਹੀਂ ਕਰ ਸਕਦੇ 25 ਨੂੰ ਵੀ ਸਿੰਘਾਂ ਨੇ ਤੁਹਾਨੂੰ ਭਜਾਇਆ ਸੀ 25 ਨੂੰ ਤੁਹਾਡੀ ਯੁਰਤ ਨਹੀਂ ਪਈ ਐਵੇਂ ਦੇਸ਼ ਦੇ ਵਿੱਚ ਅੱਗ ਲਾਉਣ ਲਈ ਗੱਲਾਂ ਨਾ ਕਰਿਆ ਕਰੋ ਥੋੜਾ ਜਨਾ ਰੱਬ ਦਾ ਨਾਮ ਜਪਿਆ ਕਰੋ ਆ ਵੇਖੋ ਮਾਤਾ ਦੀ ਫੋਟੋ ਜਿਹੜੀ ਹੈ ਨਾ ਇਹ ਮੱਜਾਂ ਦੇ ਪੈਰਾਂ ਦੇ ਥੱਲੇ ਲੰਘ ਰਹੀ ਆ ਠੀਕ ਆ ਮੈਂ ਕੱਲਾ ਕਿੰਨਾ ਕੁ ਸੁਟਾਂ ਮੈਂ ਤਾਂ ਇੱਥੇ ਕੁਰਾਨ ਕੀ ਆ ਤੇ ਦੂਜਾ ਮਰਾ ਆ ਹੋਰ ਜਿਹੜੇ ਧਾਰਮਿਕ ਗ੍ਰੰਥ ਹਿੰਦੂ ਧਰਮ ਦੇ ਉਹ ਵੀ ਮੈਂ ਰੋੜ ਕੇ ਜਾਂਦਾ ਰਹੀ ਨਾ ਠੀਕ ਆ ਆ ਫੋਟੋਆਂ ਹੀ ਫੋਟੋਆਂ ਪਈਆਂ ਦੇਖੋ ਅੱਗ ਲਾ ਕੇ ਗਿਆ ਮੈਂ ਇੱਕ ਦਿਨ ਇੱਥੇ ਪੀ ਚਲੋ ਸਾਰੇ ਧਰਮ ਜਿਹੜੇ ਨੇ ਇੱਕੋ ਜਿਹੜਾ ਕੋਈ ਵੀਰੇ ਕੰਮ ਕਰਨ ਨਾਲ ਉਹ ਕੰਮ ਕਰਨਾ ਚਾਹੀਦਾ ਵਾ ਭਿੰਡਰਾਂ ਵਾਲੇ ਦਾ ਪੁਤਲਾ ਫੂਬ ਲੋਗੇ ਕੀ ਹੋ ਜਾਊਗਾ ਸਾਡੇ ਦਿਲਾਂ ਚੋਂ ਤੇ ਨਹੀਂ ਤਹੀ ਕੱਢ ਸਕਦੇ ਨੂੰ ਤੇ ਐਵੇਂ ਬਾਰ-ਬਾਰ ਕੋਈ ਉਹੋ ਜੀਆਂ ਗੱਲਾਂ ਨਹੀਂ ਕਰਿਓ ਸਿਆਣਾ ਬੈਣਾ ਚਿੱਟੀ ਦਾੜੀ ਉਹਦੀ ਇੱਕ ਬਕਵਾਸ ਕੰਡਿਆ ਅੰਮ੍ਰਿਤਸਰ ਵਾਲਾ ਉਹ ਇੱਥੇ ਆ ਕੇ ਵੇਖਾਂ ਕਿੱਲਿਆਂ ਦੇ ਹਿਸਾਬ ਨਾਲ ਇਧਰ ਨੂੰ ਗੰਦ ਪਿਆ ਕਿੱਲਿਆਂ ਦੇ ਹਿਸਾਬ ਨਾਲ ਇਧਰ ਨੂੰ ਗੰਦ ਪਿਆ ਫੋਟੋਆਂ ਆ ਦੇਖੋ ਆ ਦੇਖੋ ਇਹਨਾਂ ਨੂੰ ਇਹਦੇ ਪਿੱਛੋਂ ਆਹ ਕੰਮ ਜਿਹੜਾ ਕਰਨ ਵਾਲਾ ਉਹ ਕਰੋ ਮੈਂ ਤਾਂ ਕਰਦਾ ਨਹੀਂ ਨਾ ਵੀਰੇ ਮੈਂ ਤਾਂ ਅੱਗ ਲਾ ਕੇ ਗਿਆ ਵੇਖੋ ਸਾੜ ਕੇ ਗਿਆ ਆ ਵੀ ਛੱਡ ਦਿਓ ਮੇਰੇ ਵੀਰ ਆਹ ਵੀ ਜਿਹੜੀਆਂ ਫੋਟੋ ਨਾ ਵਿੱਚ ਛੱਡ ਦਿਓ ਕਿਉਂਕਿ ਆਪਣੇ ਵਾਸਤੇ ਸਾਰੇ ਧਰਮ ਇੱਕੋ ਜਿਹੇ ਆ ਜਿਹੜਾ ਕੰਮ ਕਰਨਾ ਲੈ ਇਹ ਕੰਮ ਕਰੋ ਖੁਦ ਨੇ ਖੂਕੇ ਤਹੀਂ ਕੀ ਕਰ ਲੋਗੇ ਦੱਸੋ ਪਿੰਡ ਵਾਲੇ ਦੇਸ ਵਿੱਚ ਸ਼ਾਂਤੀ ਭੰਕਰਣ ਦੇ ਉਹ ਸਿੱਖਾਂ ਦੇ ਦਿਲਾਂ ਦੇ ਵਿੱਚ ਵੱਸਦਾ ਵਾ ਤੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਜਰਾ ਢਕਾ ਕੇ ਜਿਹੜਾ ਵਾ ਕੁਝ ਨਹੀਂ ਹੋਣਾ ਲੋਕਾਂ ਨੂੰ ਸ਼ਾਂਤੀ ਦਾ ਉਪਦੇਸ਼ ਦਿਆ ਕਰੋ ਸ਼ਾਂਤੀ ਦਾ ਆ ਵੇਖੋ ਮੈਂ ਤਾਂ ਹੁਣ ਜੇ ਮੈਂ ਵੀ ਇੱਥੇ ਬੇਦਬੀ ਕਰਾਂ ਹੀ ਕਿਉਂ ਇਹ ਸੋਚ ਕੇ ਬੇਦਬੀ ਕਰਨ ਮਸੇ ਸਾਰੀਆਂ ਫੋਟੋਆਂ ਚੁੱਕ ਕੇ ਵਿੱਚ ਸੁੱਟੋ ਦਰਿਆ ਦੀ ਕਿਉਂਕਿ ਅਸੀਂ ਤੇ ਮਹਾਰਾਜ ਦਾ ਆ ਵਖੋ ਸ਼ਿਵਜੀ ਦੀ ਫੋਟੋ ਆ ਸ਼ਿਵ ਸ਼ੈਣ ਵਾਲਿਓ ਆ ਵੇਖੋ ਆਪਣੇ ਬਾਪੂ ਦੀ ਫੋਟੋ ਤੇ ਦਰਿਆ ਦੇ ਕੰਢੇੋਂ ਤੁਹਾਡੇ ਕੋ ਚੁੱਕੀਆਂ ਨਹੀਂ ਜਾਂਦੇ ਆ ਇੱਕ ਦਰਿਆ ਬਿਆਸਾ ਵਾ ਇੱਥੇ ਪਤਾ ਨਹੀਂ ਕਿੰਨੇ ਕ ਦਰਿਆਵਾਂ ਦੇ ਉੱਤੇ ਗੰਦ ਪਾ ਕੇ ਜਾ ਰਹੇ ਨੇ ਤੁਹਾਡੇ ਹੀ ਲੋਕ ਫੋਟੋਆਂ ਛੱਡ ਕੇ ਜਾ ਰਹੇ ਨੇ ਹੋਰ ਕਈ ਅਚੁੰਨੀਆਂ ਚੰਨੀਆਂ ਕੀ ਮਤਲਬ ਇਹਨਾਂ ਚੀਜ਼ਾਂ ਦਾ ਆ ਬੱਪਾ ਦੇ ਕੋਲ ਵਿੱਚ ਕਰਾਤੇ ਕਰਦੇ ਆ ਆ ਵੇਖੋ ਜਿਨ੍ਹਾਂ ਦੇ ਜਗਰਾਤੇ ਕਰਦੇ ਆ ਆ ਫੋਟੋ ਵੀ ਫੜ ਯਾਰ ਵਿੱਚ ਸਾਰੀਆਂ ਸਟ ਫੋਟੋਆਂ ਆ ਇਹ ਦੰਗੇ ਆ ਵੇ ਰਾਮ ਲਿਖਿਆ ਉੱਤੇ ਆ ਸਾਰੀਆਂ ਗੀਤਾ ਲਿਖੀ ਉੱਤੇ ਆ ਵੇਖੋ ਕੋਈ ਫਾਇਦਾ ਨਾ ਦੱਸੋ ਹੈ ਜੇ ਕੋਈ ਕੰਮ ਕਰਨ ਵਾਲਾ ਕੋਈ ਪਲੇ ਦਾ ਕੰਮ ਕਰੋ ਕੋਈ ਚੰਗਾ ਉਪਦੇਸ਼ ਦਿਓ ਲੋਕਾਂ ਨੂੰ ਮੈਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਮੈਂ ਤਾਂ ਇਦਾਂ ਹੀ ਕਰਦਾ ਰਹਿਣਾ ਤੁਸੀਂ ਵੀ ਦੂਜੇ ਧਰਮਾਂ ਦਾ ਸਤਿਕਾਰ ਕਰਨਾ ਸਿੱਖੋ ਸੋ ਬੇਨਤੀ ਨੂੰ ਪ੍ਰਵਾਨ ਕਰੋ ਆ ਵੇਖੋ ਗੋਆ ਆ ਵੇਖ ਲਓ ਕੀ ਲਿਖਿਆ ਮਾਂ ਕੱਲ ਪੂਜਨ ਪਤਾ ਨਹੀਂ ਮੈਨੂੰ ਤਾਂ ਹਿੰਦੀ ਵੀ ਨਹੀਂ ਆਉਂਦੀ ਮੈਂ ਕੀ ਕਰਾਂ ਮਾਂ ਕੀ ਪ੍ਰਭਾਸ਼ਾ ਤੁਸੀਂ ਵੀਰਿਆ ਆ ਕੰਮ ਕਰੋ ਸੋ ਬੇਨਤੀ ਨੂੰ ਪ੍ਰਵਾਨ ਕਰੋ ਸਾਰੇ ਹਿੰਦੂ ਵੀਰ ਰਲ ਮਿਲ ਕੇ ਜਿਹੜਾ ਦਰਿਆਵਾਂ ਦੇ ਕੰਢਿਆਂ ਵਿੱਚ ઠાੜੇ ਲੋਕ ਗੰਦ ਪਾ ਰਹੇ ਉਹਨਾਂ ਨੂੰ ਸਮਝਾਓ ਤੇ ਹਟਾਓ ਬੇਨਤੀ ਨੂੰ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ